ਸੁਨਹਿਰੀ ਭਵਿੱਖ ਲਈ ਕਨੇਡਾ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ।
ਕੰਮ ਤੇ ਜਾ ਰਿਹਾ ਸੀ ਸੁਬਾਹ 6 ਵਜੇ ਦੇ ਉੱਧਰ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ।
ਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ।
ਦੱਸਿਆ ਜਾ ਰਿਹਾ ਨੌਜਵਾਨ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਦੋ ਭੈਣਾਂ ਦਾ ਸੀ ਭਰਾ।
2 ਸਾਲ ਹੋਏ ਗਏ ਨੂੰ, ਐਕਸੀਡੈਂਟ ਹੋ ਗਿਆ ਤੇ।
ਮ੍ਰਿਤਕ ਨੌਜਵਾਨ ਦੀ ਉਮਰ 22 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉਹ ਸਟੱਡੀ ਵੀਜ਼ੇ ਤੇ ਗਿਆ ਸੀ ਕਨੇਡਾ। ਦੱਸਿਆ ਜਾ ਰਿਹਾ ਕਿ ਇੱਕ ਸਾਲ ਪਹਿਲਾਂ ਹੀ ਮ੍ਰਿਤਕ ਦੀ ਮਾਂ ਦੀ ਹੋਈ ਸੀ ਮੌਤ। ਪਰਿਵਾਰ ਉਹ ਸਦਮੇ ਵਿੱਚੋਂ ਅਜੇ ਨਹੀਂ ਨਿਕਲਿਆ ਸੀ ਬਾਹਰ, ਤਾਂ ਨੌਜਵਾਨ ਦੀ ਵੀ ਹੋ ਗਈ ਮੌਤ। ਜਿਸ ਗੱਡੀ 'ਚ ਨੌਜਵਾਨ ਦਾ ਹੋਇਆ ਐਕਸੀਡੈਂਟ, ਉਸ ਵਿੱਚ ਇੱਕ ਗੁਜਰਾਤ ਦੀ ਕੁੜੀ ਤੇ ਇੱਕ ਮਹਾਰਾਸ਼ਟਰ ਦਾ ਮੁੰਡਾ ਸੀ ਤੇ ਤਿੰਨਾਂ ਦੀ ਮੌਕੇ ਤੇ ਹੋ ਗਈ ਮੌਤ। AMRITSAR ਦੇ ਹਲਕਾ ਰਾਜਾ ਸੰਸੀ ਦੇ ਪਿੰਡ ਚਵਿੰਡਾ ਕਲਾਂ ਦੇ ਇੱਕ ਨੌਜਵਾਨ ਦੀ ਕਨੇਡਾ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਦੀ ਉਮਰ 22 ਸਾਲ ਦੇ ਕਰੀਬ ਹੈ ਤੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਦੋ ਭੈਣਾਂ ਦਾ ਭਰਾ ਸੀ। ਦੱਸਿਆ ਜਾ ਰਿਹਾ ਕਿ ਪਿਛਲੇ ਸਾਲ ਹੀ ਨੌਜਵਾਨ ਦੀ ਮਾਤਾ ਦੀ ਮੌਤ ਵੀ ਹੋ ਗਈ ਸੀ ਤੇ ਪਰਿਵਾਰ ਸਦਮੇ ਵਿੱਚ ਸੀ ਤੇ ਉਸ ਤੋਂ ਬਾਅਦ ਜਦੋਂ ਨੌਜਵਾਨ ਦੀ ਮੌਤ ਦਾ ਸਮਾਚਾਰ ਸਾਹਮਣੇ ਆਇਆ ਤਾਂ ਪਰਿਵਾਰ ਫਿਰ ਸਦਮੇ 'ਚ ਚਲਾ ਗਿਆ। ਉਹ 2 ਸਾਲ ਪਹਿਲਾਂ ਹੀ ਵਿਦੇਸ਼ ਗਿਆ ਸੀ। ਇਸ ਸੰਬੰਧੀ ਭਰੇ ਮਨ ਨਾਲ ਜਾਣਕਾਰੀ ਦਿੰਦੇ ਹੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਇਕਲੌਤਾ ਪੁੱਤਰ 2 ਸਾਲ ਪਹਿਲਾਂ ਕਨੇਡਾ ਗਿਆ ਸੀ। ਪੜ੍ਹਾਈ ਖਤਮ ਹੋਣ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਮਿਲ ਗਿਆ ਸੀ। ਬੀਤੇ ਦਿਨੋਂ ਬਰੈਂਪਟਨ ਤੋਂ ਕਾਰ ਵਿੱਚ ਸਵਾਰ ਹੋ ਕੇ ਕੰਮ ਤੇ ਜਾ ਰਹੇ ਸੀ ਤਾਂ ਸਾਹਮਣੇ ਤੋਂ ਆ ਰਹੇ ਟਰਾਲੇ ਨਾਲ ਕਾਰ ਦੀ ਟੱਕਰ ਹੋ ਗਈ ਤੇ ਦੀਦਾਰਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਦੱਸਿਆ ਕਿ ਇਸ ਦੁਰਘਟਨਾ ਵਿੱਚ ਉਸ ਦੇ ਨਾਲ ਇੱਕ ਗੁਜਰਾਤ ਦੀ ਕੁੜੀ ਤੇ ਇੱਕ ਮਹਾਰਾਸ਼ਟਰ ਦਾ ਮੁੰਡਾ ਵੀ ਸੀ, ਜਿਸ ਦੀ ਉਹ ਗੱਡੀ ਸੀ। ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਉੱਥੇ ਹੀ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਇੱਕ ਸਾਲ ਪਹਿਲਾਂ ਹੀ ਨੌਜਵਾਨ ਦੀਦਾਰਜੀਤ ਸਿੰਘ ਦੀ ਮਾਂ ਦੀ ਮੌਤ ਹੋ ਗਈ ਸੀ। ਦੀਦਾਰਜੀਤ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਏ, ਪਰ ਉਸ ਦੀ ਮੌਤ ਬਾਅਦ ਪਰਿਵਾਰ ਸਦਮੇ ਵਿੱਚ ਹੈ। ਉੱਥੇ ਹੀ ਪੀੜਤ ਪਰਿਵਾਰ ਨੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹੋਰਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਵਾਪਸ ਪੰਜਾਬ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।
ਉਹਦਾ ਬੱਚੇ ਪੜ੍ਹਾਈ ਬੇਸ 'ਤੇ ਗਏ ਸੀ, ਪੜ੍ਹਾਈ ਪੂਰੀ ਹੋ ਗਈ ਸੀ ਤੇ ਵਰਕ ਪਰਮਿਟ ਤੇ ਆ ਗਏ ਸੀ ਤੇ ਕੰਮ ਤੇ ਜਾ ਰਹੇ ਸੀ।
ਹਾਂਜੀ। ਅੱਛਾ ਜੀ, ਕੀ ਨਾਂ ਸੀ ਉਹਦਾ?
ਫਿਰ ਇਹ ਦੀਦਾਰਜੀਤ ਸਿੰਘ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਸੀ?
ਬੇਟੇ ਦਾ 21 ਕੁ ਸਾਲ ਦੇ ਆਸ-ਪਾਸ ਸੀ।
ਅੱਛਾ ਜੀ, ਵਿਆਹ ਕੇ ਕੁਆਰਾ ਹੈ?
ਹਾਂਜੀ। ਨਹੀਂ, ਕੁਆਰੇ ਜੀ।
ਹਾਂਜੀ ਹਾਂਜੀ।
ਤੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਕਾਕਾ ਆ।
ਹਾਂਜੀ।
ਜਿਹਦੀ ਡੈਥ ਹੋ ਚੁੱਕੀ ਕਾਕੇ ਦੀ।
ਇਹ ਕਿੰਨਾ ਚਿਰ ਹੋ ਗਿਆ ਗਿਆ ਨੂੰ ਕੈਨੇਡਾ?
ਗਏ ਨੂੰ ਕਰੀਬ 2 ਸਾਲ ਹੋ ਗਏ ਨੇ। ਹੋ ਚੱਲੇ।
ਅੱਛਾ, ਵਰਕ ਪਰਮਿਟ ਮਿਲ ਗਿਆ?
ਹਾਂਜੀ, ਵਰਕ ਪਰਮਿਟ ਹੋ ਗਿਆ, ਆਨਲਾਈਨ ਹੋ ਗਿਆ ਸੀ।
ਨਹੀਂ, ਪੜ੍ਹਾਈ ਬੇਸ ਤੇ?
ਹਾਂਜੀ, ਪੜ੍ਹਾਈ ਬੇਸ 'ਤੇ ਗਏ ਨੇ।
ਪੜ੍ਹਾਈ ਬੇਸ।
ਵਰਕ ਪਰਮਿਟ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਨਹੀਂ, ਹਾਲੇ ਅਪਲਾਈ ਕੀਤਾ, ਆਨਲਾਈਨ ਹੋਇਆ ਸੀ।
ਅੱਛਾ ਜੀ।
ਹਾਂਜੀ, ਆਨਲਾਈਨ ਹੋ ਗਿਆ ਸੀ।
ਤੇ ਕੰਮ ਤੇ ਜਾ ਰਿਹਾ ਸੀ?
ਕੰਮ 'ਤੇ ਜਾ ਰਿਹਾ ਸੀ ਸੁਬਾਹ 6 ਵਜੇ ਦੇ ਉੱਧਰ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ।
ਅਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਅਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ।
ਤੇ ਉਹ ਬਾਕੀ ਕਿੱਥੋਂ ਦੇ ਜਿਹੜੇ ਦੋ ਜਣੇ?
ਇਹ ਕੁੜੀ ਜੇ ਇੱਕ ਨਾਲ, ਉਹ ਗੁਜਰਾਤ ਦੀ ਆ ਅਤੇ ਮੁੰਡਾ ਬੰਬੇ ਦਾ ਆ।
ਹਾਂਜੀ।
ਜਿਹੜਾ ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਅੱਛਾ ਜੀ, ਮੌਕੇ 'ਤੇ ਮੌਤ ਹੋ ਗਈ?
ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਅਤੇ ਉਹੀ ਚਲਾ ਰਿਹਾ ਸੀ।
ਅੱਛਾ ਜੀ। ਤੇ ਉਹਨਾਂ ਦੀ ਲਾਸ਼ ਜੀ ਕੋਈ ਕਦੋਂ ਘਰ ਪਤਾ?
ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ ਅਤੇ ਉਹਨਾਂ ਨੇ ਵੀ ਕਰ ਰਹੇ ਨੇ, ਕਹਿੰਦੇ ਤਾਂ ਅੱਗੇ ਮਨੋਂ ਤੁਹਾਨੂੰ ਮਤਲਬ ਕਿ ਕਰਾਂਗੇ, ਅਤੇ ਬਾਕੀ ਉੱਧਰ ਦੇ ਬੱਚੇ ਵੀ ਕੁਛ ਡਏ ਨੇ ਕਰਨ ਵੀ ਸ਼ਾਇਦ ਕੋਈ ਹੀਲਾ ਵਸੀਲਾ ਕਰਕੇ ਅਤੇ ਜਿਹੜੀ ਲਾਸ਼ ਉਹ ਇੰਡੀਆ ਲੈ ਕੇ ਆਉਣਗੇ।
ਹਾਂਜੀ।
ਤੁਹਾਡੀ ਬੇਟੀ ਵੀ ਤੁਹਾਡੀ ਬਾਹਰ ਹੀ ਹੈ?
ਹਾਂਜੀ, ਮੇਰੀ ਵੱਡੀ ਬੇਟੀ ਬਾਹਰ ਆ, ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ। ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾ ਦੇਣ ਲੱਗਾ ਅਤੇ ਇੱਥੇ ਇੰਡੀਆ ਮੰਗਵਾਉਣ ਲੱਗਾ ਉਹਨੂੰ।
ਹਾਂਜੀ, ਬਹੁਤ ਧੱਕਾ ਹੋਇਆ। ਕੱਲਾ ਕੱਲਾ ਮਾਪਿਆਂ ਦਾ ਪੁੱਤ, 22-23 ਸਾਲ ਉਮਰ।
ਬਹੁਤਾ ਰੱਬ ਨੇ ਮਾੜਾ ਕੀਤਾ।
2 ਸਾਲ ਹੋਏ ਗਏ ਨੂੰ, ਐਕਸੀਡੈਂਟ ਹੋ ਗਿਆ ਤੇ ਸਾਡੀ ਦਰਾਣੀ ਵੀ ਮੁੱਕ ਗਈ ਪਹਿਲਾਂ, ਉਹਨੂੰ ਸਾਲ ਨਹੀਂ ਹੋਇਆ ਜੀ।
ਹਾਂ, ਪਹਿਲੋਂ ਪੱਲੇ ਛਡਾ ਗਈ ਆ, ਮੁੱਕ ਗਈ ਆ।
ਇਹਦੇ ਹੋਰ ਵੀ ਭੈਣ ਭਰਾ ਕਿੰਨੇ?
ਕਿੰਨੇ ਭੈਣ ਭਰਾ ਨੇ ਦੋਨੋਂ?
ਦੋ ਭੈਣਾਂ, ਇੱਕ ਭਰਾ ਛੋਟਾ ਦੋਵਾਂ ਤੋਂ।
ਤੇ ਦੂਜੀ ਭੈਣ ਵੀ ਕਨੇਡਾ 'ਚ ਸੀ ਨਾਲ?
ਹਾਂਜੀ, ਉਹ ਵੱਡੀ ਕਨੇਡਾ, ਨਿੱਕੀ ਇੱਥੇ ਆ।
ਹਾਂਜੀ, ਵੱਡੀ ਕਨੇਡਾ ਹੀ।
ਬਹੁਤ ਧੱਕਾ ਹੋਇਆ ਸਾਡੇ ਦਿਓਰ ਨਾਲ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ।
ਇਹ ਕਾਹਤੇ ਜਾ ਰਿਹਾ ਸੀ, ਕੋਈ ਪਤਾ ਲੱਗਾ?
ਹਾਂਜੀ, ਗੱਡੀ 'ਤੇ ਸੀ।
ਅੱਛਾ ਜੀ।
ਹਾਂ, ਕੰਮ 'ਤੇ ਜਾਣ ਡਏ, ਟਰੱਕ ਵੱਜਾ ਵਿੱਚ।
ਕਾਹਦੇ ਨਾਲ ਟਕਰਾਈ ਗੱਡੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗਏ ਨੂੰ?
ਇਹਨੂੰ ਅਜੇ ਅਪ੍ਰੈਲ 'ਚ 2 ਸਾਲ ਹੋਣੇ।
ਕਿੰਨੀ ਕੁ ਉਮਰ ਕਿੰਨੀ ਕੁ ਦਾ?
22-23 ਸਾਲ। ਹਾਂਜੀ।